ਬਾਪੂ ਜੀ, ਨਿੰਮੇ ਵਾਸਤੇ ਰਿਸ਼ਤਾ ਲਿਆਇਆ ਜੀ।
ਪਰ ਅਸੀਂ ਤਾਂ ਭਾਗ ਸੋਨੂੰ ਉਡੀਕਦੇ ਸੀ, ਉਹਨੇ ਵੀ ਰਿਸ਼ਤਾ ਲੈ ਕੇ ਆਉਣਾ ਸੀ ਨਾ।
ਹਾਂ, ਉਹ ਕਰਾ ਦੂ ਰਿਸ਼ਤਾ ਤੁਹਾਡੇ ਜਵਾਕਾਂ ਨੂੰ। ਬਾਪੂ ਹੁਣੀ ਦੱਸਦੇ ਆ ਵੀ ਤੁਹਾਨੂੰ 100 ਝੂਠ ਬੋਲ ਕੇ ਤਾਂ ਇਹਦਾ ਆਪਣਾ ਰਿਸ਼ਤਾ ਹੋਇਆ ਸੀ।
ਉਹ ਦੇਖੋ ਸਜਿਆ ਬੈਠਾ।
ਓ ਸ਼ਾਬਾਸ਼ ਏ, ਸ਼ਾਬਾਸ਼ ਏ ਪੁੱਤਰਾ।
ਲੈ ਆ ਗਿਆ।
ਤੈਨੂੰ ਔੜਦੀਆਂ ਗੱਲਾਂ। ਤੇਰਾ ਰਿਸ਼ਤਾ ਕਿਹਨੇ ਕਰਵਾਇਆ ਸੀ ਓਏ?
ਉਹਦਾ ਰੱਬ ਨੇ ਸੰਜੋਗ ਲਿਖੇ ਹੁੰਦੇ, ਆਪੇ ਹੀ ਹੋ ਜਾਂਦਾ ਜਿੱਥੇ ਹੋਣਾ ਹੁੰਦਾ।
ਤੇ ਸੰਜੋਗ ਮਿਲਾਇਆ ਕਿਹਨੇ ਸੀ?
ਤੂੰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹਾਲ।
ਗੱਲ ਸੁਣੋ ਭਤੀਜ, ਜਿਹੜਾ ਬੰਦਾ ਨਾ ਤੇਰੇ ਵਰਗੇ ਬੰਦੇ ਦਾ ਰਿਸ਼ਤਾ ਕਰਵਾ ਸਕਦਾ, ਉਹ ਸਭ ਦਾ ਕਰਵਾ ਸਕਦਾ। ਜਿਹੜਾ ਰਿਸ਼ਤਾ ਮੈਂ ਲੈ ਕੇ ਆਇਆ ਨਾ, ਉਹ ਕੁੜੀਆਂ ਬਹੁਤ ਸੋਹਣੀਆਂ।
ਅੱਛਾ, ਤੇ ਮੇਰੀ ਵਾਲੀ ਦੇ ਮਾਤਾ ਨਿਕਲੀ ਹੋਣੀ ਹੈ।
ਅਸੀਂ ਤਾਂ ਰੁਪਈਆ ਵੀ ਫੜ ਲਿਆ ਵੱਡੇ ਪ੍ਰਾਹੁਣੇ ਤੋਂ।
ਤਾਂ ਕੀ ਹੋ ਗਿਆ, ਰੁਪਈਏ ਦੀ ਚੀਜ਼ੀ ਲੈ ਕੇ ਖਾ ਲਓ, ਕਿੰਨਾ ਕੁ ਹੁੰਦਾ ਰੁਪਈਆ। ਇਹ ਤਾਂ ਆਪਦੇ ਬਾਪੂ ਦਾ ਤਲਾਕ ਕਰਾਉਣ ਨੂੰ ਫਿਰਦਾ ਸੀ, ਕਹਿੰਦਾ ਬੇਬੇ ਨੂੰ ਛੱਡ ਦੇ, ਤੈਨੂੰ ਹੋਰ ਸਾਕ ਕਰਾ ਦੂੰ ਮੈਂ। ਸਾਪਾਂ ਦਾ ਲਾਲਚੀ ਐ, ਸਾਪਾਂ ਦਾ। ਗੱਲਾਂ ਮਾਰਦੇ ਹੋ, ਰਿਸ਼ਤਾ ਤਾਂ ਉਹੀ ਹੋਊਗਾ ਜਿਹੜਾ ਮੈਂ ਕਰਾਉਣਾ ਹੈ।
ਮੈਂ 10 ਤੋਲੇ ਸੋਨਾ ਪਵਾਉਂ।
ਬਸ?
ਹਾਂ।
ਤੇ ਸਾਡੇ ਵਾਲੇ 20 ਤੋਲੇ ਕਢਾਈ ਫਿਰਦੇ ਆ, ਪੁੱਛ ਲਓ ਕੁੜੀ ਨੂੰ।
ਮੈਂ ਸਕੂਟਰ ਦਵਾਉਂ।
ਲੈ, ਸਾਡੇ ਵਾਲੇ ਦੀ ਟਰੈਕਟਰ ਦੀ ਤਿਆਰੀ ਹੈ।
ਮੈਂ ਨਿੰਮੇ ਨਾਲ ਛਿੰਦੇ ਨੂੰ ਵੀ ਰਿਸ਼ਤਾ ਕਰਾਉਂ।
ਲਓ ਕਰ ਲੋ ਗੱਲ। ਉਹ ਮੈਂ ਚਾਚੇ ਸਮੇਤ ਤਿੰਨਾਂ ਦਾ ਸਾਕ ਕਰਾਉਂ, ਹੁਣ ਬੋਲ।
ਵੀਰੇ, ਮੈਨੂੰ ਇਹਦੀ ਗੱਲ 'ਚ ਜ਼ਿਆਦਾ ਦਮ ਲੱਗਦਾ ਹੈ।
ਗੱਲ ਤਾਂ ਮੈਨੂੰ ਵੀ ਜਚੀ ਆ।
ਗੁਲਾਬ ਸਿਆਂ, ਤੂੰ ਪੁੱਤ ਮਾੜਾ ਜਿਹਾ ਦਿਮਾਗ ਤੇ ਹੋਰ ਜ਼ੋਰ ਪਾ, ਮੁੰਡਿਆਂ ਤੋਂ ਪਹਿਲਾਂ ਨਾ ਚੌਰਿਆਂ ਦਾ ਹੀ ਕਰਾ ਦੇ। ਸ਼ਰਮ ਨਹੀਂ ਆਉਂਦੀ?
ਆਪਣਾ ਗੁਲਾਬ, ਤੇਰੇ ਵਾਲਾ ਰਿਸ਼ਤਾ ਕਿਹੜੇ ਪਿੰਡੋਂ ਆ?
ਇਹ ਹੈਗਾ ਜੀ ਆਪਣੇ ਪਿੰਡੋਂ।
ਹਾਂ, ਬੋਲ।
ਤੇ ਪਿੰਡ ਦਾ ਕਿਹੜਾ ਕੋਈ ਐਡਾ ਮਸਲਾ, ਪਿੰਡ ਜਿਹੜਾ ਮਰਜ਼ੀ ਹੋਵੇ, ਜਿਹੜੇ ਪਿੰਡੋਂ ਕਹੋਗੇ ਕਰਾ ਦੇਵਾਂਗੇ। ਮੈਂ ਤਾਂ ਜਿਹੜੇ ਪਿੰਡੋਂ ਲੰਘ ਜਾਂ, ਲੋਕੀ ਮੈਨੂੰ ਪਿੰਡੋਂ ਬਾਹਰ ਨਹੀਂ ਨਿਕਲਣ ਦਿੰਦੇ। ਕਹਿੰਦੇ ਸਾਡੀ ਕੁੜੀ ਨੂੰ ਸਾਕ ਕਰਾ ਫੇਰ ਜਾਣ ਦਿੰਨੇ ਆ। ਗੱਲਾਂ ਮਾਰਦੇ ਆ। ਮੈਨੂੰ ਤਾਂ ਲੋਕ ਪੁੱਛ ਕੇ ਕੁੜੀ ਜੰਮਦੇ ਆ ਵੀ ਜੇ ਸਾਕ ਕਰਾਵੇਂਗਾ ਤਾਂ ਕੁੜੀ ਜੰਮ ਲਈ ਆ। ਆਈ ਸਮਝ?
ਪੁੱਤ, ਕੁੜੀ ਅਜੇ ਲੱਭੀ ਨਹੀਂ?
ਇਹਨੇ ਲੱਭਣੀ ਆ, ਮੈਂ ਲੱਭੀ ਫਿਰਦਾ ਨਿੰਮੇ ਦੇ ਨਾਲ ਛਿੰਦੇ ਲਈ ਵੀ।
ਪੱਟਦੇ ਪੱਟਦੇ ਚਾਚਾ, ਛੱਡੀ ਨਾ ਕੋਈ ਚੱਟਾ, ਪੱਟਦੇ ਸਾਰੇ।
ਐਨੀ ਛੇਤੀ ਚਿੱਟੇ ਪਤਾ ਨਹੀਂ ਕਿਵੇਂ ਆ ਗਏ। ਹਲੇ ਤਾਂ ਮੇਰੀ ਉਮਰ ਵੀ ਕੁਛ ਨਹੀਂ ਹੈ, 45 50 ਦਾ ਮਸਾ ਹੋਇਆ ਹੋਣਾ ਹੈ।
ਆ ਲੈ ਚਾਹ ਡੱਫ ਲੈ। ਨਾ ਤੜਕੇ ਹੀ ਬਹਿ ਜਾਣਾ ਸ਼ੀਸ਼ਾ ਮੋਚਨਾ ਲੈ ਕੇ, ਦੱਸ ਕੀ ਮਕਲਾਵਾ ਲੈਣ ਜਾਣਾ?
ਮਕਲਾਵਾ ਵੀ ਆਜੂ, ਮਿਹਣੇ ਨਾ ਮਾਰਿਆ ਕਰ ਭਾਬੀ। ਰਾਂਝੇ ਨੂੰ ਵੀ ਉਹਦੀ ਭਾਬੀਆਂ ਨੇ ਇਹੀ ਮਿਹਣੇ ਮਾਰੇ ਸੀਗੇ, ਅਗਲਾ ਸਿਆਲਾਂ ਦੀ ਹੀਰ ਕੱਢ ਲਿਆਇਆ ਸੀ।
ਹੀਰ ਦਾ ਤਾਂ ਮੈਨੂੰ ਪਤਾ ਨਹੀਂ, ਕਿਤੇ ਤੂੰ ਨਾ ਘਰੋਂ ਨਿਕਲ ਜੀ। ਨਾ ਜਿਹੜੇ ਵਿਚਾਰੇ ਜਵਾਕ ਨੂੰ ਦੇਖਣ ਆਉਣਾ ਹੈ, ਉਹ ਤਾਂ ਅਜੇ ਨਹਾਤਾ ਨਹੀਂ। ਨਿੰਮੇ ਪੁੱਤ, ਤੂੰ ਡੰਗਰ ਨਵਾ ਦੇ, ਨਾਲੇ ਪੁੱਤ ਤੂੰ ਨਹਾ ਲਈ, ਤੈਨੂੰ ਅੱਜ ਦੇਖਣ ਆਉਣਾ ਹੈ।
ਠੀਕ ਹੈ ਬੇਬੇ।
ਤੜਕੇ ਬਹਿ ਜਾਂਦਾ ਸ਼ੀਸ਼ਾ ਮੋਚਨਾ ਲੈ ਕੇ ਧੌਲੇ ਪੱਟਣ, ਨਾਲ ਬਹਾ ਲਓ ਨਿਆਣਿਆਂ ਨੂੰ।
ਮੈਂ ਨਹੀਂ ਰੋਕਦਾ, ਮੈਂ ਤਾਂ ਜਾਊਂਗਾ ਹੁਣ, ਤੁਹਾਨੂੰ ਦੱਸਤਾ ਮੈਂ। ਤੁਸੀਂ ਤਾਂ ਘਰੇ ਬੁਲਾ ਕੇ ਬੰਦੇ ਦੀ ਬੇਇੱਜ਼ਤੀ ਕਰਦੇ ਹੋ। ਪਹਿਲਾਂ ਤੁਸੀਂ ਉਹ ਵਿੰਗੀਆਂ ਜੀਆਂ ਜਲੇਬੀਆਂ ਮੇਰੇ ਮੂਹਰੇ ਧਰਤੀਆਂ, ਫਿਰ ਉਹ ਫਿੱਕੇ ਜਿਹੇ ਗੁਲਾਬ ਜਾਮਣ ਮੇਰੇ ਮੱਥੇ ਮਾਰੇ ਤੁਸੀਂ।
ਚਟਨੀ ਨਾਲ ਗੁਲਾਬ ਜਾਮਣਾ ਖਾਏਗਾ, ਫਿਰ ਫਿੱਕੀਆਂ ਹੀ ਲੱਗਣੀਆਂ।
ਸੱਚੀ ਗੱਲ ਹੈ।
ਆ ਦੇਖ, ਤੇਰੇ ਅੱਗੇ ਹੱਥ ਜੋੜੇ ਛੋਟੇ ਪ੍ਰਾਹੁਣਿਆ, ਐ ਨਹੀਂ ਕਰੀਦਾ।
ਮੈਂ।